ਟੋਰਾਂਟੋ ਯੋਰਕ ਰੀਜਨਲ ਪੁਲਿਸ ਦਾ ਮੰਨਣਾ ਹੈ ਕਿ ਜਿਹੜਾ ਵਾਹਨ ਦੱਖਣੀ ਭਾਰਤੀ ਭਾਸ਼ਾ ਦੀਆਂ ਫਿਲਮਾਂ ਦੇ ਆਲੇ-ਦੁਆਲੇ ਹੋਏ ਇੱਕ ਮੈਦਾਨੀ ਲੜਾਈ ਵਿੱਚ ਸ਼ਾਮਲ ਸੀ, ਉਸੇ ਵਾਹਨ ਨੂੰ ਗ੍ਰੇਟਰ ਟੋਰਾਂਟੋ ਏਰੀਆ ਵਿੱਚ ਹੋਈ ਚਾਰ ਗੋਲੀਬਾਰੀ ਦੇ ਮਾਮਲਿਆਂ ਵਿੱਚ ਵੀ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ। ਚੌਵੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਰਿਚਮੰਡ ਹਿੱਲ ਵਿੱਚ ਹਾਈਵੇ ਸੱਤ ਅਤੇ ਈਸਟ ਬੀਵਰ ਕ੍ਰੀਕ ਖੇਤਰ ਵਿੱਚ ਇੱਕ ਥੀਏਟਰ ਵਿੱਚ ਅਧਿਕਾਰੀਆਂ ਨੂੰ ਬੁਲਾਇਆ ਗਿਆ, ਜਦੋਂ ਇੱਕ ਕਰਮਚਾਰੀ ਨੇ ਕੰਮ ਕਰਨ ਲਈ ਦਿਖਾਇਆ ਤੇ ਦੇਖਿਆ ਕਿ ਸਾਹਮਣੇ ਵਾਲੇ ਐਂਟਰੀ ਦਰਵਾਜ਼ੇ ਦੇ ਸ਼ੀਸ਼ੇ ਦੇ ਦਰਵਾਜ਼ੇ ਗੋਲੀਆਂ ਨਾਲ ਚਕਨਾਚੂਰ ਹੋ ਗਏ ਸੀ। ਇਸੇ ਤਰ੍ਹਾਂ ਦੀ ਘਟਨਾ ਉਸੇ ਦਿਨ ਹਾਈਵੇ ਸੱਤ ਅਤੇ ਵੈਸਟਰਨ ਰੋਡ ਨੇੜੇ ਵਾਨ ਦੇ ਇੱਕ ਸਿਨੇਮਾ ਵਿੱਚ ਵਾਪਰੀ ਅਤੇ ਉਸੇ ਰਾਤ ਟੋਰਾਂਟੋ ਅਤੇ ਪੀਲ ਖੇਤਰ ਵਿੱਚ ਦੋ ਹੋਰ ਸਿਨੇਮਾ ਘਰਾਂ ਦੇ ਬਾਹਰ ਸ਼ੂਟਿੰਗਾਂ ਹੋਈਆਂ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਚਾਰੇ ਗੋਲੀਬਾਰੀ ਲਈ ਇੱਕੋ ਹੀ ਸ਼ੱਕੀ ਜ਼ਿੰਮੇਵਾਰ ਹਨ ਅਤੇ ਉਹਨਾਂ ਨੇ ਹਰੇਕ ਘਟਨਾ ਵਿੱਚ ਇੱਕੋ ਵਾਹਨ ਦੀ ਵਰਤੋਂ ਕੀਤੀ ਹੈ। ਵਾਹਨ ਦੀ ਪਛਾਣ ਸਿਲਵਰ ਦੋ ਹਜ਼ਾਰ ਉੱਨੀ ਡਾਜ ਰੈਮ ਪਿਕਅਪ ਦੱਸਿਆ ਗਿਆ ਹੈ ਅਤੇ ਪੁਲਿਸ ਨੇ ਹੁਣ ਇਸ ਸ਼ੱਕੀ ਵਾਹਨ ਦੀ ਤਸਵੀਰਾਂ ਅਤੇ ਵੀਡੀਓ ਵੀ ਜਾਰੀ ਕਰ ਦਿੱਤੀ ਹੈ। ਦੱਸ ਦਈਏ ਕਿ ਗੋਲੀਬਾਰੀ ਦੀਆਂ ਇਹਨਾਂ ਘਟਨਾਵਾਂ ਦੌਰਾਨ ਕਿਸੇ ਦੇ ਵੀ ਜ਼ਖਮੀ ਹੋਣ ਦੀ ਸੂਚਨਾ ਸਾਹਮਣੇ ਨਹੀਂ ਆਈ ਹੈ ਅਤੇ ਨਾਲ ਹੀ ਸਾਰੇ ਸਿਨੇਮਾ ਘਰਾਂ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ ਅਤੇ ਇਸ ਨੂੰ ਇੱਕ ਗਰੁੱਪ ਦੀ ਲੜਾਈ ਮੰਨਿਆ ਜਾ ਰਿਹਾ ਹੈ, ਜੋ ਸਾਊਥ ਇੰਡੀਅਨ ਭਾਸ਼ਾ ਦੀਆਂ ਫਿਲਮਾਂ ਨੂੰ ਦੂਜੀਆਂ ਫਿਲਮਾਂ ਦੇ ਹੱਕ ਵਿੱਚ ਦਿਖਾਉਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ।